ਰੈੜੀ। ਇਸ ਵਾਰ ਦੀ ਹੋਲੀ ਆਪਾਂ ਸਾਰੇ ਗੁਰਦੀਪ ਦੇ ਘਰ ਮਨਾਵਾਂਗੇ ਡੰਡੀ। ਕਲਾਸ ਵਿੱਚ ਸੰਦੀਪ ਨੇ ਬਾਕੀ ਦੋਸਤਾਂ ਨੂੰ ਕਿਹਾ ਤਾਂ ਸਾਰੇ ਸਹਿਮਤ ਹੋ ਗਏ ਪਰ ਰਣਬੀਰ ਕੁਝ ਨਾ ਬੋਲਿਆ ਡੰਡੀ। ਕਿਉਂ ਬਈ ਰਣਬੀਰ, ਤੂੰ ਕੁਝ ਨਹੀਂ ਬੋਲਿਆ ਪ੍ਰਸ਼ਨ ਚਿੰਨ੍ਹ ਨਕੁਲ ਨੇ ਰਣਬੀਰ ਨੂੰ ਮੋਢੇ ਤੋਂ ਹਲੂਣ ਕੇ ਪੁੱਛਿਆ ਡੰਡੀ। ਰਣਬੀਰ ਨੇ ਆਪਣੇ ਚਿਹਰੇ ਉੱਤੇ ਬਣਾਵਟੀ ਜਿਹੀ ਮੁਸਕਰਾਹਟ ਬਿਖੇਰੀ ਤਾਂ ਚਿੰਟੂ ਕਹਿਣ ਲੱਗਾ, ਲੱਗਦਾ ਏ ਪਿਛਲੀ ਹੋਲੀ ਵਾਲਾ ਰੰਗ ਇਸ ਦੇ ਮੂੰਹ ਵਿੱਚੋਂ ਅਜੇ ਤੱਕ ਨਹੀਂ ਨਿਕਲਿਆ, ਤਦੇ ਤਾਂ ਇਹ ਚੁੱਪ ਐ ਡੰਡੀ। ਫਿਰ ਸਾਰੇ ਜਣੇ ਠਹਾਕਾ ਲਗਾ ਕੇ ਹੱਸ ਪਏ ਡੰਡੀ। ਨਹੀਂ ਯਾਰ, ਇਹ ਗੱਲ ਨਹੀਂ ਡੰਡੀ। ਅੱਜ ਅਧਿਆਪਕ ਜੀ ਨੇ ਮੈਨੂੰ ਸਵੇਰੇ ਸਕੂਲ ਵੜਦੇ ਸਮੇਂ ਫੇਰ ਫੀਸ ਲਈ ਟੋਕਿਆ ਕਿ ਤੂੰ ਇਸ ਮਹੀਨੇ ਦੀ ਫੀਸ ਨਹੀਂ ਭਰੀ ਡੰਡੀ। ਮੈਂ ਫੀਸ ਕਿੱਥੋਂ ਲਿਆਵਾਂ ਪ੍ਰਸ਼ਨ ਚਿੰਨ੍ਹ ਤੁਹਾਨੂੰ ਤਾਂ ਪਤਾ ਹੀ ਹੈ ਕਿ ਮੇਰੇ ਪਾਪਾ ਦਾ ਪਿਛਲੇ ਦਿਨੀਂ ਸੜਕ ਹਾਦਸੇ ਵਿੱਚ ਐਕਸੀਡੈਂਟ ਹੋ ਗਿਆ ਸੀ ਡੰਡੀ। ਪਰਸੋਂ ਹੀ ਉਹ ਘਰ ਆਏ ਹਨ ਅਤੇ ਅਜੇ ਵੀ ਕੰਮ-ਕਾਰ ਉੱਤੇ ਨਹੀਂ ਜਾ ਰਹੇ ਡੰਡੀ। ਘਰ ਵਿੱਚ ਪੈਸੇ ਦੀ ਬੜੀ ਤੰਗੀ ਐ ਡੰਡੀ। ਅਜਿਹੀ ਹਾਲਤ ਵਿੱਚ ਹੋਲੀ ਮਨਾਉਣ ਨੂੰ ਵੀ ਜੀਅ ਨਹੀਂ ਕਰਦਾ ਡੰਡੀ। ਰਣਬੀਰ ਕਹਿ ਕੇ ਫਿਰ ਚੁੱਪ ਹੋ ਗਿਆ ਡੰਡੀ। ਤਦੇ ਸਾਰੀ ਛੁੱਟੀ ਦੀ ਘੰਟੀ ਵੱਜ ਗਈ ਡੰਡੀ। ਰਣਬੀਰ ਅਤੇ ਉਸਦੇ ਜਮਾਤੀ ਇੱਕੋ ਮੁਹੱਲੇ ਵਿੱਚ ਹੀ ਰਹਿੰਦੇ ਸਨ ਡੰਡੀ। ਰਣਬੀਰ ਦੇ ਪਾਪਾ ਸਬਜ਼ੀ ਦੀ ਰੇਹੜੀ ਲਗਾਉਂਦੇ ਸਨ। ਰੈੜੀ ਅਤੇ ਘਰ ਵਿੱਚ ਇਕੱਲੇ ਕਮਾਉਣ ਵਾਲੇ ਸਨ ਡੰਡੀ। ਅਗਲੇ ਦਿਨ ਹੋਲੀ ਦਾ ਤਿਉਹਾਰ ਸੀ ਡੰਡੀ। ਰਣਬੀਰ ਦੇ ਸਾਰੇ ਦੋਸਤ ਅਚਾਨਕ ਉਸ ਦੇ ਘਰ ਪੁੱਜ ਗਏ ਡੰਡੀ। ਰਣਬੀਰ ਉਸ ਸਮੇਂ ਵਿਹੜੇ ਵਿੱਚ ਬੈਠਾ ਕੋਈ ਕਿਤਾਬ ਪੜ੍ਹ ਰਿਹਾ ਸੀ ਡੰਡੀ। ਆਪਣੇ ਦੋਸਤਾਂ ਨੂੰ ਅਚਾਨਕ ਆਏ ਦੇਖ ਉਹ ਕੁਝ ਹੈਰਾਨ ਹੋਇਆ, ਫਿਰ ਸਮਝ ਗਿਆ ਕਿ ਸਭ ਉਸ ਨਾਲ ਹੋਲੀ ਮਨਾਉਣ ਆਏ ਹਨ ਡੰਡੀ। "ਰਣਬੀਰ, happy birthday" ਡੰਡੀ। ਸਭ ਦੋਸਤਾਂ ਨੇ ਜਦੋਂ ਇੱਕੋ ਸੁਰ ਵਿੱਚ ਕਿਹਾ ਤਾਂ ਰਣਬੀਰ ਦੀ ਹੈਰਾਨੀ ਹੋਰ ਵੀ ਵਧ ਗਈ ਡੰਡੀ। "ਰਣਬੀਰ, ਸਾਨੂੰ ਪਤਾ ਲੱਗਿਆ ਕਿ ਅੱਜ ਹੀ ਤੇਰਾ ਜਨਮਦਿਨ ਵੀ ਐ, ਹੋਲੀ ਅਤੇ ਜਨਮਦਿਨ ਮੁਬਾਰਕ" ਡੰਡੀ। ਨਕੁਲ ਨੇ ਕਿਹਾ ਡੰਡੀ। ਇੰਨੇ ਵਿੱਚ ਹੀ ਰਣਬੀਰ ਦੇ ਮੰਮੀ ਅੰਦਰੋਂ ਸਭ ਲਈ ਪਾਣੀ ਲੈ ਆਏ ਅਤੇ ਸਭ ਨੂੰ ਬੈਠਣ ਲਈ ਕਿਹਾ ਡੰਡੀ। "ਨਹੀਂ ਆਂਟੀ, ਬੈਠਣ ਦਾ ਸਮਾਂ ਕਿੱਥੇ, ਅਸੀਂ ਹੋਲੀ ਜੋ ਖੇਡਣੀ ਐ ਡੰਡੀ। ਹੁਣ ਤਾਂ ਰਣਬੀਰ ਨੂੰ ਸਾਡੇ ਨਾਲ ਜਾਣ ਦਿਓ ਤਾਂ ਕਿ ਸਾਡੇ ਨਾਲ ਹੋਲੀ ਖੇਡ ਸਕੇ," ਸੰਦੀਪ ਨੇ ਕਿਹਾ ਡੰਡੀ। ਰਣਬੀਰ ਦੇ ਮੰਮੀ ਨੇ ਹਾਮੀ ਭਰ ਦਿੱਤੀ ਤਾਂ ਸਾਰੇ ਜਣੇ ਰਣਬੀਰ ਨੂੰ ਨਾਲ ਲੈ ਕੇ ਗੁਰਦੀਪ ਦੇ ਘਰ ਚਲੇ ਗਏ ਡੰਡੀ। ਜਿੱਥੇ ਹੋਲੀ ਮਨਾਉਣ ਦਾ ਪ੍ਰਬੰਧ ਕੀਤਾ ਹੋਇਆ ਸੀ ਡੰਡੀ। ਜਿਵੇਂ ਹੀ ਸਾਰੇ ਜਣੇ ਰਣਬੀਰ ਸਹਿਤ ਗੁਰਦੀਪ ਦੇ ਕਮਰੇ ਵਿੱਚ ਦਾਖ਼ਲ ਹੋਏ ਤਾਂ ਰਣਬੀਰ ਨੂੰ ਬੜੀ ਹੈਰਾਨੀ ਭਰੀ ਖੁਸ਼ੀ ਹੋਈ ਡੰਡੀ। ਗੁਰਦੀਪ ਦੇ ਕਮਰੇ ਵਿੱਚ ਇੱਕ ਬੜਾ ਹੀ ਪਿਆਰਾ ਕੇਕ ਸਜਾਇਆ ਪਿਆ ਸੀ, ਜਿਸ ਉੱਤੇ ਲਿਖਿਆ ਸੀ।